ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਅੱਜ ਆਪਾਂ ਚੱਲੇ ਆਂ gurdwara rara sahib, ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਆਪਣੀ ਵੀਡੀਓ ਨਾਲ ਜੁੜੇ ਰਹੋ ਤੇ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ। ਚਲੋ ਫਿਰ ਚੱਲਦੇ ਆ ਅੱਜ। ਬੂਟੇ ਕਿੰਨੇ ਸੋਹਣੇ ਹੋ ਗਏ, ਫੁੱਲ ਕਿੰਨਾ ਸੋਹਣਾ ਹੋ ਗਿਆ ਫੁੱਲ ਦੇਖੋ। ਆ ਗਿਆ ਰੋਡ ਲੁਧਿਆਣੇ ਵਾਲਾ, ਆ ਜਾਂਦਾ ਮਲੇਰਕੋਟਲੇ ਨੂੰ, ਆ ਲੁਧਿਆਣੇ ਵਾਲਾ ਰੋਡ ਆ। ਇੱਕ ਆ ਹੋਟਲ ਬਣਿਆ ਗ੍ਰੀਨ ਵੁੱਡ ਢਾਬਾ, ਇਹ ਹੈਗਾ ਜਗੇੜੇ ਦੇ ਪੁਲ ਤੇ ਜੀ। ਕਦੇ ਕਿਸੇ ਨੂੰ ਆਉਣਾ ਪੈ ਜੇ ਲੁਧਿਆਣੇ ਤੋਂ, ਜਦੋਂ ਆਪਾਂ ਮਲੇਰਕੋਟਲੇ ਜਾਂਦੇ ਰਸਤੇ 'ਚ ਆਏ ਆ ਜਾਂਦਾ ਮਲੇਰਕੋਟਲੇ ਰੋਡ। ਆ ਚੱਲਿਆ rara sahib ਨੂੰ। ਆਪਾਂ ਪਹੁੰਚ ਗਏ ਹੁਣ rara sahib ਤੇ ਕਰਾਉਣੇ ਤੁਹਾਨੂੰ ਦਰਸ਼ਨ ਅੰਦਰ ਜਾ ਕੇ। ਆ ਜਾਓ ਜੀ, ਆ ਜਾਓ ਸਾਈਕਲ ਸਟੈਂਡ 'ਚ।
ਬਾਹਰ ਹੀ ਆ ਗਿਆ ਵਿਚਾਰਾ ਉੱਠ ਕੇ।
ਇਹ ਬਹੁਤ ਸਾਊ।
ਤੇ ਫਿਰ ਕਹਿੰਦਾ ਮੈਂ ਕਿਹਾ ਵੀ ਹੋਇਆ ਇਹ।
ਚੱਲ ਚੱਲ ਲਾ ਭਾਈ ਓਏ ਮੋਟਰਸਾਈਕਲ ਉਰੇ, ਇੱਥੇ ਲਾ। ਪਹੁੰਚ ਗਏ ਆਪਾਂ ਸਾਈਕਲ ਸਟੈਂਡ 'ਚ। ਭਾਈ ਸਾਹਿਬ, ਭਾਈ ਦਲਜੀਤ ਸਿੰਘ ਲਾ ਰਹੇ ਨੇ ਮੋਟਰਸਾਈਕਲ। ਆ ਜਾ ਫਿਰ ਚੱਲਦੇ ਆ ਅੰਦਰ। ਚੱਲਦੇ ਆ ਆਪਾਂ ਅੰਦਰ ਹੁਣ, ਦਿਖਾਉਂਦੇ ਤੁਹਾਨੂੰ ਅੰਦਰੋਂ ਜਾ ਕੇ। ਪਹੁੰਚ ਗਏ ਆਪਾਂ rara sahib. ਠੀਕ ਹੈ ਜੀ, ਲਓ ਜੀ ਕਰੋ ਦਰਸ਼ਨ। ਆਪਾਂ ਪਹੁੰਚ ਚੁੱਕੇ ਹਾਂ rara sahib ਤੇ ਲਓ ਜੀ ਆਪਾਂ ਪਹੁੰਚ ਚੁੱਕੇ ਹਾਂ rara sahib. ਕਰੋ ਦਰਸ਼ਨ। ਪਾਰਕ ਪੂਰਕ ਦੇਖ ਕਿੰਨਾ ਘੈਂਟ ਬਣਾਇਆ ਇਹਨਾਂ ਨੇ। ਚੱਲਦੇ ਹਾਂ ਆਪਾਂ ਅੰਦਰ ਹੁਣ, ਟੇਕਦੇ ਹਾਂ ਮੱਥਾ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਵਾਹਿਗੁਰੂ, ਧੰਨ ਗੁਰੂ।
ਸੋ ਵੇਖਿਓ ਕਰ ਚਿਤ ਸਾਹਿਬ ਨਾਹੀ, ਹਰ ਨਾਮ ਜਪਨ
ਕਰੋ ਦਰਸ਼ਨ।
ਧੂੜ ਸਦਾ ਬਿਖਾਤਾ ਸਭ ਤੁਮਾਰੇ
ਚੱਲਦੇ ਅੰਦਰ ਦਰਬਾਰ ਸਾਹਿਬ 'ਚ ਮੱਥਾ ਟਿਕਾਉਂਦੇ ਆਪਾਂ, ਤੁਹਾਨੂੰ ਦਿਖਾਉਂਦੇ ਆ।
ਰਖੈ ਵਿਚਾਰ ਮੋਤੀ ਕਾ। ਪਾਰ ਬ੍ਰਹਮ ਜਬ ਪਹਿ ਸਲਾਹ, ਕੋਟ ਅਵਰ ਤਿਸ ਬਿਦਤ ਨਾਹੀ, ਹਰ ਚਰਨ ਸਰਣ ਗੜ।
ਖਾਲਸਾ ਦੇਗ ਰਵਾ ਪ੍ਰਸਾਦ ਛਕ ਰਹੇ ਹਾਂ ਆਪਾਂ। ਛਕ ਕੇ ਪ੍ਰਸਾਦ ਫਿਰ ਚੱਲਦੇ ਹਾਂ ਆਪਾਂ ਉਧਰ, ਤੁਹਾਨੂੰ ਕਰਾਉਣੇ ਆ ਦਰਸ਼ਨ, ਭੋਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਠੀਕ ਹੈ, ਆਪਣੇ ਨਾਲ ਜੁੜੇ ਰਹੋ। ਚੱਲਦੇ ਹਾਂ ਬਸ ਆਪਾਂ ਉਧਰ ਚੱਲਦੇ ਹਾਂ ਹੁਣ ਆਪਾਂ ਭੋਰਾ ਸਾਹਿਬ, ਕਰਾਉਣੇ ਤੁਹਾਨੂੰ ਦਰਸ਼ਨ ਭੋਰਾ ਸਾਹਿਬ ਦੇ, ਤੇ ਜੁੜੇ ਰਹੋ ਆਪਣੇ ਨਾਲ। ਕਰੋ ਦਰਸ਼ਨ। ਇੱਥੇ ਸੰਤ ਮਹਾਰਾਜ ਬਹਿ ਕੇ ਬਚਨ ਕਰਦੇ ਹੁੰਦੇ ਸੀ ਲੋਕ ਸੰਗਤਾਂ ਨਾਲ। ਸੰਤ ਮਹਾਰਾਜ ਦਾ ਭੋਰਾ, ਜਿੱਥੇ ਆਰਾਮ ਕਰਦੇ, ਭਗਤੀ ਕਰਦੇ ਸੀਗੇ ਬਹਿ ਕੇ ਅੰਦਰ।
ਹਾਂ, ਬਲਿਹਾਰੇ ਜਾਵਾਂ ਜੇ ਕੋਈ ਤੇਰੇ ਨਾਮ ਹੈ। ਗੁਰੂ ਜੀ ਕਹਿਣ ਲੱਗੇ ਉਹਨਾਂ ਪੰਡਤਾਂ ਨੂੰ, ਮੈਂ ਕਿਸੇ ਨਾਮ ਦੇ ਬਰਖਲਾਫ ਨਹੀਂ, ਤਾਂ ਮਰ ਜਾਊ, ਪਰ ਦੇਣੀ ਪਤਾ ਕਿੱਧਰ ਨੂੰ ਚਾਹ ਕਰੇ। ਉਹਨੂੰ ਦੀਂਹਦਾ ਨਹੀਂ ਕਿੱਥੇ ਤੇ ਜਾਣਾ ਲਖਾ ਦੇਣਾ। ਜਿਹਦਾ ਮਰਾ ਉਹ ਨਹੀਂ ਤੈਨੂੰ ਪਤਾ ਹੋਵੇ ਕਿੱਥੇ ਟਿਕਾਣਾ ਹੈ।
ਚਲੋ ਭਾਈ ਹੋਈ ਚਲੋ ਜੀ ਅੱਗੇ, ਅੱਗੇ ਚਲੋ ਜੀ, ਤੁਰੇ ਜਾਂਦੇ ਭਾਈ ਅੱਗੇ ਹੋਈ ਚਲੋ ਜੀ।
ਔਰ ਜਦ ਸਭ ਸੁਣੀ ਹੈ, ਜਦ 40 ਦਿਨਾਂ ਦੇ ਵਿੱਚ ਇੱਥੇ ਆਦਮੀ 40 ਸੇਵਾ
ਵਾਹ।
ਇਸ ਰਸਤੇ।
ਗਿਆ ਹੋਵੇ, ਕੋਈ ਪੂਰੀ ਪੂਰੀ ਰਾਤ ਦੀ ਤਰ੍ਹਾਂ ਸਮਝਦਾ। ਦੋ ਕੀ ਹੁੰਦੇ? ਅੰਧ ਯਾਨੀ ਨੇਤਰਹੀਣ ਹੈ। ਉਹ ਕੱਚੂ ਦੀਆਂ ਦਿੱਤੀਆਂ ਚੱਕਾਂ ਨਾ ਹੈ। ਉਹ
ਲਿਆਓ ਜੀ, ਵਾਹ। ਆ ਜਾ, ਕਿੱਧਰ ਜਾ ਵੜਿਆ ਤੂੰ? ਬਹਿ ਗਿਆ ਸੀ ਇੱਧਰ। ਨਹੀਂ, ਹੌਲੀ ਹੌਲੀ ਤਾਂ ਲਾਈਨ 'ਚ ਲੱਗਿਆ ਸੀ ਮੈਂ। ਦਰਸ਼ਨ ਕਰ ਲਏ ਆਪਾਂ ਨੇ ਅੰਦਰ ਤੇ ਆਪਾਂ ਦਰਸ਼ਨ ਕਰ ਲਏ ਭੋਰਾ ਸਾਹਿਬ ਦੇ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਲੰਗਰ ਲੰਗਰ ਛਕਦੇ ਹਾਂ ਜਾ ਕੇ। ਆ ਜਾਂਦਾ ਭਾਈ ਸਾਹਿਬ ਭਾਈ ਦਲਜੀਤ ਸਿੰਘ ਖਾਲਸਾ। ਹੁਣ ਅਸੀਂ ਛਕਾਂਗੇ ਲੰਗਰ, ਲੰਗਰ ਪਾਣੀ ਛਕ ਕੇ ਫਿਰ ਅਸੀਂ ਚਾਲੇ ਪਾਵਾਂਗੇ ਪਿੰਡ ਨੂੰ। ਠੀਕ ਹੈ ਜੀ। ਆਹ ਦੇਖ ਲਓ ਕਮਰੇ ਬਣੇ ਹੋਏ ਨੇ। ਠੀਕ ਹੈ ਜੀ। ਉੱਧਰ ਗੋਲਕ ਪਈ ਆ, ਸੇਵਾ ਪਾਓ। ਇਹ ਆ ਲੰਗਰ ਹਾਲ, ਗੁਰੂ ਨਾਨਕ ਲੰਗਰ ਹਾਲ। ਆਪਾਂ ਵੀ ਉਹਨੂੰ ਸੇਵਾ ਪਾ ਦਿੰਦੇ ਆ ਗੋਲਕ। ਆ ਗਿਆ ਲੰਗਰ ਹਾਲ। ਹੁਣ ਆਪਾਂ ਲੰਗਰ ਪਾਣੀ ਛਕਦੇ ਹਾਂ ਤੇ ਫਿਰ ਚੱਲਾਂਗੇ ਘਰ ਨੂੰ ਲੰਗਰ ਪਾਣੀ ਛਕ ਕੇ। ਮਗਰ ਉਹ ਪਿੱਛੇ ਜਗ੍ਹਾ ਵਧੀਆ ਪਈ, ਉਧਰੋਂ ਆ ਜਾ, ਉਧਰ ਬਹਿ। ਓਏ ਤੂੰ ਮੈਂ ਲਿਆਓ ਜੀ। ਵਾਹ, ਆਹ ਦੋ ਗਲਾਸ ਆ ਗਏ, ਗਲਾਸ ਦੋ ਜੁੜ ਕੇ ਆ ਗਏ। ਪਾ ਦੋ ਵੀਰੇ।
ਕਰਦੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਠੀਕ ਹੈ ਜੀ। ਇੱਧਰ ਸੇਵਾ ਚੱਲਦੀ ਆ ਭਾਂਡਿਆਂ ਦੀ। ਲਿਆਓ ਜੀ ਬਾਬਾ ਜੀ, ਚਾਹ ਛਕਦੇ ਹੁਣ ਆਪਾਂ, ਲੈ ਲਈ ਆਪਣੇ ਕੌਲੀ, ਚਾਹ ਛਕਾਂਗੇ ਹੁਣ। ਛਕ ਲਿਆ ਆਪਾਂ ਪ੍ਰਸ਼ਾਦਾ ਪਾਣੀ, ਹੁਣ ਚੱਲਦੇ ਹਾਂ ਪਿੰਡ ਨੂੰ। ਠੀਕ ਹੈ ਜੀ। ਆ ਜਾ ਆ ਜਾ, ਕਿੱਥੇ ਕੁ ਰਹਿ ਗਿਆ ਹੁਣ ਆਪਾਂ? ਬਸ ਚੱਲੀਏ ਫਿਰ, ਹੁਣ ਕੋਈ ਹੋਰ ਤਾਂ ਨਹੀਂ ਦੇਖਣਾ ਕਰਨਾ ਕੋਈ ਜਾਣਾ ਬਾਹਰ ਅੰਦਰ ਨਾ। ਮੈਂ ਕੋਈ ਆਈਟਮ ਤਾਂ ਨਹੀਂ ਲੈਣੀ ਬਾਹਰੋਂ, ਲੈਣਾ ਤਾਂ ਆਪਾਂ ਨੇ ਕੀ ਕੋਈ ਦੇਖ ਲੈਂਦੇ ਹਾਂ, ਜੇ ਕੋਈ ਦੇਖਣਾ ਨਹੀਂ। ਚੱਲਦੇ ਹਾਂ, ਚੱਲ ਫਿਰ ਹੁਣ ਆਪਾਂ ਚੱਲੀਏ ਪਿੰਡ ਨੂੰ। ਚੱਕ ਮੋਟਰਸਾਈਕਲ ਆਪਣਾ ਤੇ ਫੇਰ ਦੇਖਦੇ ਹਾਂ ਵੀ ਅਗਲੇ ਐਤਵਾਰ ਨੂੰ ਚੱਲਾਂਗੇ ਕਿਸੇ ਪਾਸੇ ਹੋਰ। ਬਾਜ਼ਾਰ ਆ ਇੱਧਰ। ਲਿਆ ਬਿੱਲੂ ਮੋਟਰਸਾਈਕਲ ਆਪਾਂ ਚੱਕ ਕੇ ਉਹ ਲੈ ਕੇ ਆਉਣੇ ਨੇ ਚੱਪਲਾਂ ਵੀ ਅੰਦਰ ਆਪਣੇ। ਹੋਰ ਇੱਧਰ ਬਾਜ਼ਾਰ ਆ ਲੱਗਿਆ ਹੋਇਆ, ਦੁਕਾਨਾਂ ਦੇਖ ਲਓ। ਠੀਕ ਆ। ਆਹ ਜਾਂਦਾ ਆਪਣੇ ਦੋਰਾਹੇ ਨੂੰ ਰੋਡ, ਆ ਜਾਂਦਾ ਮਲੇਰਕੋਟਲੇ ਨੂੰ। ਚੱਕਦੇ ਹੁਣ ਮੋਟਰਸਾਈਕਲ ਤੇ ਚੱਲਦੇ ਆ ਘਰ ਨੂੰ। ਸਾਈਕਲ ਸਟੈਂਡ 'ਚ ਆਪਾਂ ਆ ਗਏ। ਠੀਕ ਹੈ ਜੀ। ਭਾਈ ਸਾਹਿਬ ਭਾਈ ਦਲਜੀਤ ਸਿੰਘ ਖਾਲਸਾ।
ਇਹ ਆ ਵੀ ਕਿੱਥੇ ਨੇ ਚੱਪਲਾਂ ਆਪਣੀਆਂ? ਕੱਢ ਮੋਟਰਸਾਈਕਲ। ਕੱਢਤਾ ਮੋਟਰਸਾਈਕਲ ਆਪਾਂ ਨੇ ਪਿੰਡ ਨੂੰ। ਆ ਦੇਖੋ ਬਾਜ਼ਾਰ, ਦੁਕਾਨਾਂ ਇੱਥੇ ਦੀਆਂ, ਬਹੁਤ ਦੁਕਾਨਾਂ ਲੱਗਦੀਆਂ ਨੇ। ਦੇਖੋ ਬਾਜ਼ਾਰ। ਆਪਾਂ ਪਹੁੰਚ ਗਏ ਘਰੇ। ਗਰਮੀ ਸੀਗੀ ਬਹੁਤ ਜ਼ਿਆਦਾ ਅੱਜ ਤੇ ਮਸਾਂ ਘਰੇ ਆ ਕੇ ਡਿੱਗੇ ਆ ਤੇ ਹੁਣ ਆਪਾਂ ਕਰਦੇ ਆ ਆਰਾਮ ਤੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਅਗਲੇ ਬਲੌਗ 'ਚ। ਤੇ ਆਪਣਾ ਬਲੌਗ ਦੇਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਸਾਰਿਆਂ ਦਾ ਧੰਨਵਾਦ। ਹੱਸਦੇ ਰਹੋ, ਬਸਦੇ ਰਹੋ। ਧੰਨਵਾਦ।